आप देख ਰਹੇ ਹੋ Daily Public Live।
12 ਦਿਨ ਬੀਤ ਜਾਣ ਦੇ ਬਾਅਦ ਵੀ ਹੜ੍ਹ ਦਾ ਸੰਤਾਪ ਭੋਗ ਰਹੇ ਮਲਕਪੁਰ ਦੇ 35 ਗੁੱਜਰ ਪਰਿਵਾਰ ਅੱਜ ਵੀ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਹਨ। ਪੀੜਤਾਂ ਨੇ ਦੱਸਿਆ ਕਿ ਲਗਭਗ 13 ਦਿਨ ਪਹਿਲਾਂ ਯੂਬੀਡੀਸੀ ਨਹਿਰ ਓਵਰਫਲੋ ਹੋ ਗਈ ਸੀ, ਜਿਸ ਦੇ ਚਲਦੇ ਨਹਿਰ ਦਾ ਪਾਣੀ ਉਹਨਾਂ ਦੇ ਘਰਾਂ ਵਿੱਚ ਜਾ ਵੜਿਆ ਸੀ, ਜਿਸ ਕਾਰਨ ਉਹ ਆਪਣੇ ਘਰ ਛੱਡ ਕੇ ਭੱਜ ਗਏ। ਜਦੋਂ ਪਾਣੀ ਦਾ ਲੈਵਲ ਘਟਿਆ ਤਾਂ ਉਹ ਵਾਪਸ ਆਏ, ਮਾੜੇ ਮੋਟੇ ਘਰ ਠੀਕ ਕੀਤੇ, ਪਰ ਅੱਜ ਵੀ ਉਹਨਾਂ ਦੇ ਘਰ ਨੂੰ ਜਾਣ ਵਾਲਾ 2 ਕਿਲੋਮੀਟਰ ਦਾ ਰਸਤਾ ਗਾਰ ਅਤੇ ਪਾਣੀ ਨਾਲ ਭਰਿਆ ਹੋਇਆ ਹੈ, ਜਿਸ ਕਾਰਨ ਉਹਨਾਂ ਨੂੰ ਕੰਮਾਂ ਕਾਰ ਤੇ ਜਾਣ ਲਈ ਬੜੀ ਮੁਸ਼ਕਿਲ ਹੈ। ਉਹਨਾਂ ਦੱਸਿਆ ਕਿ ਇਸ ਹੜ੍ਹ ਦੇ ਚਲਦੇ ਉਹਨਾਂ ਦੇ ਡੰਗਰ ਵੀ ਮਰ ਗਏ ਤੇ ਪ੍ਰਸ਼ਾਸਨ ਵੱਲੋਂ ਕਿਸੇ ਨੇ ਵੀ ਉਹਨਾਂ ਦੀ ਸਾਰ ਨਹੀਂ ਲਈ, ਜਿਸ ਕਾਰਨ ਉਹ ਬੜੀ ਮੁਸ਼ਕਿਲ ਨਾਲ ਆਰਥਿਕ ਤੰਗੀ ਦੇ ਵਿੱਚ ਆਪਣਾ ਜੀਵਨ ਬਸਰ ਕਰ ਰਹੇ ਹਨ। ਉਹਨਾਂ ਦੱਸਿਆ ਕਿ ਗਾਰ ਅਤੇ ਪਾਣੀ ਦੇ ਚਲਦੇ ਉਹਨਾਂ ਨੂੰ ਆਉਣ ਜਾਣ ਵਿੱਚ ਕਈ ਵਾਰ ਦੁਰਘਟਨਾ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ, ਪਰ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਗਈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿੱਥੇ ਇਹ ਗੁੱਜਰ ਪਰਿਵਾਰ ਰਹਿੰਦੇ ਹਨ, ਉੱਥੋਂ ਮਾਤਰ ਕੁਝ ਹੀ ਦੂਰੀ ਤੇ ਡੀਸੀ ਦਾ ਦਫ਼ਤਰ ਵੀ ਹੈ, ਪਰ ਫਿਰ ਵੀ ਇਹ ਪਰਿਵਾਰ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਹੈ। ਉਹਨਾਂ ਨੇ ਦੱਸਿਆ ਕਿ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਵੀ ਔਖਾ ਹੋਇਆ ਪਿਆ ਹੈ। ਹੁਣ ਸਰਕਾਰ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ।
ਮੇਰਾ ਨਾਮ ਮਾਨੋ।
ਹਾਂਜੀ, ਤੁਸੀਂ ਇੱਥੇ ਰਹਿ ਰਹੇ ਹੋ, ਕੀ ਪਰੇਸ਼ਾਨੀ ਆ ਰਹੀ ਤੁਹਾਨੂੰ ਹੁਣ?
ਸਾਨੂੰ ਰਸਤੇ ਦੀ ਬੜੀ ਪਰੇਸ਼ਾਨੀ ਆ ਰਹੀ ਹੈ।
ਅੱਛਾ, ਕੋਈ ਇੱਥੇ ਅਧਿਕਾਰੀ ਜਾਂ ਕੋਈ ਅਫਸਰ?
ਕੋਈ ਕੋਈ ਅਫਸਰ ਨਹੀਂ ਆਇਆ, ਕੋਈ ਅਧਿਕਾਰੀ ਨਹੀਂ ਆਇਆ।
ਕੋਈ ਰਾਸ਼ਨ ਕਿਸੇ ਨੇ ਕੁਝ ਭੇਜਿਆ?
ਕੋਈ ਕੁਛ ਨਹੀਂ।
ਕੀ ਹੋਇਆ ਜੀ ਇੱਥੇ ਤੁਹਾਨੂੰ?
ਕੋਈ ਕੁਛ ਨਹੀਂ।
ਇੱਥੇ ਨਹਿਰ, ਛੋਟੀ ਨਹਿਰ ਟੁੱਟੀ ਹੈ ਤੇ ਪਾਣੀ ਆ ਗਿਆ ਸਾਡੇ ਘਰਾਂ 'ਚ।
ਹੁਣ ਤੁਹਾਨੂੰ ਕੀ ਪਰੇਸ਼ਾਨੀ ਆ ਰਹੀ ਹੈ?
ਹੁਣ ਸਾਨੂੰ ਰਸਤੇ ਦੀ ਬਹੁਤ ਪਰੇਸ਼ਾਨੀ ਹੈ। ਅਸੀਂ ਨਾ ਕਮਾ ਸਕਦੇ ਹਾਂ, ਨਾ ਜਾ ਸਕਦੇ ਹਾਂ ਕਿਤੇ। ਜਿੱਧਰ ਜਾਣਾ ਉੱਧਰ ਚਿੱਕੜ ਗਾਰਾ ਹੀ ਹੈ, ਨਰਕ ਦੇ ਵਿੱਚ ਅਸੀਂ ਰਹਿ ਪਏ ਹਾਂ।
ਇਹ ਸਾਡੀ ਕੋਈ ਮਦਦ ਨਹੀਂ ਕੀਤੀ, ਨਾ ਕੋਈ ਆਇਆ ਇੱਥੇ। ਸਾਡੇ ਘਰ ਵੀ ਟੁੱਟੇ ਹੋਏ ਨੇ ਔਰ ਪੂਰਾ ਅੰਦਰ ਬਾਹਰ ਪਾਣੀ ਪਾਣੀ ਹੈ, ਰਸਤਾ ਪੂਰਾ ਖਰਾਬ ਹੈ।
ਕੋਈ ਅਫਸਰ ਨੇ ਕਿਸੇ ਨੇ ਮਦਦ ਕੀਤੀ ਹੋਈ ਜਾਂ ਕਿ ਸਰਕਾਰ ਦੇ ਬੰਦੇ ਨੇ?
ਕੋਈ ਕਿਸੇ ਨੇ ਕੋਈ ਮਦਦ ਨਹੀਂ ਕੀਤੀ, ਨਾ ਕੋਈ ਆਇਆ।
ਹੁਣ ਤੁਸੀਂ ਕਿੱਦਾਂ ਜੀ ਰਹੇ ਹੋ, ਕਿੱਦਾਂ ਰਾਸ਼ਨ ਚੱਲ ਰਿਹਾ?
ਇਹ ਆਪਾਂ ਨਾ ਇੱਥੋਂ ਬਾਹਰ ਜਾ ਸਕਦੇ ਹਾਂ ਨਾ ਕੁਛ। ਅਗਰ ਸਾਡੇ ਕੋਈ ਬੱਚਾ ਬਿਮਾਰ ਹੋਏ ਰਾਤ ਨੂੰ, ਦਿਨ ਨੂੰ, ਸਾਨੂੰ ਬੜੀ ਪਰੇਸ਼ਾਨੀ ਹੁੰਦੀ ਹੈ, ਉਹ ਵੀ ਔਖਾ ਲਿਆਉਣਾ।
ਹੁਣ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਸਰਕਾਰ ਆਏ, ਸਾਨੂੰ ਦੇਖੇ, ਸਾਡਾ ਵੀ ਕੋਈ ਹਾਲ ਚਾਲ ਬਣਾਏ।